ਹਾਂ ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਕਰ ਗਈ, ਕੀ ਕਰੀਏ ਹਾਏ। ਹਾਂ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਹਾਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਹੋ।
ਸਤਿ ਸ਼੍ਰੀ ਅਕਾਲ ਜੀ ਸਾਡੇ ਵਾਲਿਓ, ਕੀ ਹਾਲ ਚਾਲ ਹੈ? ਤੇ ਆਪਾਂ ਉਦੈਪੁਰ ਆਏ ਹੋਏ ਸੀਗੇ ਰਾਜਸਥਾਨ, ਤੇ ਆਪਣੇ ਨਾਲ ਹੋਰ ਵੀ ਕਾਫੀ ਲੋਕ ਸੀਗੇ, ਪਰ ਉਹਨਾਂ ਦੇ ਵਿੱਚੋਂ ਸਾਨੂੰ ਨਹੀਂ ਸੀ ਪਤਾ ਵੀ ਸਾਡੇ ਨਾਲ ਇੱਕ ਹੀਰਾ ਵੀ ਫਿਰਦਾ ਹੈਗਾ। ਬਹੁਤ ਸੋਹਣਾ ਗਾਉਣ ਵਾਲਾ ਇੱਕ ਮੁੰਡਾ Riyaz ਸਾਡੇ ਨਾਲ ਸੀਗਾ, ਸਾਨੂੰ ਬਾਅਦ ਚ ਪਤਾ ਲੱਗਿਆ। ਕੀ ਹਾਲ ਹੈ Riyaz?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ Riyaz ਇਹ ਧੂਰੀ ਤੋਂ ਤੇ ਬਹੁਤ ਸੋਹਣਾ ਗਾਉਂਦਾ ਹੈਗਾ। ਜਦੋਂ ਅਸੀਂ ਗਾਉਂਦਾ ਸੁਣਿਆ ਬਾਈ ਨੂੰ, ਸਾ ਬਾਅਦ ਚ ਪਤਾ ਲੱਗਿਆ ਵੀ ਬਾਈ ਗਾਉਂਦਾ ਤੇ ਬਹੁਤ ਸੋਹਣਾ ਗਾਉਂਦਾ। ਬਾਈ ਪਹਿਲਾਂ ਇੱਕ ਗਾਣਾ ਹੀ ਗਾ ਦਿਓ ਕੋਈ ਵੀ, ਜਿਹੜਾ ਆਪਣਾ ਤੁਹਾਡਾ ਆਇਆ ਹੋਇਆ ਕੋਈ ਵੀ।
ਵੇ ਹੋ ਜੇ ਦੁਨੀਆ ਰੰਗਲੀ ਵੇ ਤੇਰੇ ਆਉਣ ਤੇ ਸੱਜਣਾ, ਜਾਨ ਹੋ ਗਈ ਵੇ ਫਿਕਰੀ ਤੈਨੂੰ ਪਾਉਣ ਤੇ ਸੱਜਣਾ। ਤੂੰ ਈ ਓ ਮੰਜ਼ਿਲ ਮੇਰੀ ਵੇ ਤੂੰ ਈ ਓ ਮੰਜ਼ਿਲ ਮੇਰੀ, ਵੇ ਮਿਲ ਗਿਆ ਰਾਹ ਜਿਹਾ ਦਿਲ ਨੂੰ। ਵੇ ਤੂੰ ਜਦ ਮਿਲਦਾ ਸੱਜਣਾ ਵੇ ਚੜ੍ਹ ਜੇ ਚਾਅ ਜਿਹਾ ਦਿਲ ਨੂੰ। ਵੇ ਤੂੰ ਜਦ ਮਿਲਦਾ ਸੱਜਣਾ ਵੇ ਚੜ੍ਹ ਜੇ ਚਾਅ ਜਿਹਾ ਦਿਲ ਨੂੰ।
ਬਹੁਤ ਸੋਹਣਾ ਬਈ, ਬਹੁਤ ਖੂਬ। ਇਹ ਗਾਣਾ ਬਈ ਆਇਆ ਹੋਇਆ ਤੁਹਾਡਾ?
Thank you by, thank you. ਇਹ ਆਇਆ ਹੋਇਆ ਬਾਈ, ਹਾਂਜੀ।
ਇਹ ਕੀ ਨਾਮ ਤੇ ਜੇ ਕਿਸੇ ਨੇ ਸਰਚ ਕਰਨਾ YouTube ਵਗੈਰਾ ਤੇ?
ਇਹ ਗਾਣਾ ਤੂੰ ਜਦ ਮਿਲਦਾ ਕਰਕੇ ਆ, ਤੂੰ ਜਦ ਮਿਲਦਾ ਬਾਈ Riyaz.
Riyaz, ਮਤਲਬ Riyaz ਇੱਕ ਆਪਾਂ ਕਰਦੇ ਹੁੰਦੇ ਤੇ ਇੱਕ Riyaz ਨਾਮ ਆ ਗਿਆ ਸਿੰਗਿੰਗ ਦੇ ਵਿੱਚ, ਹਨਾ?
ਹਾਂਜੀ ਬਾਈ। ਹਾਂਜੀ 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 ਬਾਈ, ਆਰਟਿਸਟਿਕ ਨੇਮ ਹੈਗਾ ਇਹ। ਇਹ ਰੱਖਿਆ ਸੀਗਾ, ਹਾਂਜੀ।
ਠੀਕ ਹੈ ਬਈ, Spotify ਇਹ ਉਹ ਸਾਰੇ ਕਿਤੇ ਹੋਊਗਾ ਨਾ ਅਵੇਲੇਬਲ।
ਹਾਂਜੀ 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 ਬਾਈ।
ਤੇ ਬਈ ਉਮਰ ਕਿੰਨੀ ਹੈ ਬਈ ਤੁਹਾਡੀ?
ਬਈ ਮੇਰੀ ਉਮਰ ਕਿੰਨੀ ਲੱਗਦੀ ਤੁਹਾਨੂੰ?
ਮੈਨੂੰ ਤਾਂ ਲੱਗਦੀ ਯਾਰ ਪੱਚੀ ਤੋਂ ਥੱਲੇ ਲੱਗਦੀ ਹੈ।
ਹਾਂ ਬਾਈ, ਬਸ ਇੰਨੀ ਕੁ ਹੈਗੀ।
ਐਨੀ ਕੀ ਹੈ?
ਹਾਂਜੀ।
ਤੇ ਖਾਸ ਧੂਰੀ ਤੋਂ ਵੀਰੇ?
ਖਾਸ ਧੂਰੀ ਤੋਂ ਬਾਈ।
ਅੱਛਾ, ਤੇ ਸਿੰਗਿੰਗ ਦਾ ਸ਼ੌਂਕ ਮਤਲਬ ਕਦੋਂ ਕੁ ਤੋਂ?
ਸਿੰਗਿੰਗ ਦਾ ਸ਼ੌਂਕ ਬਈ ਬਚਪਨ ਤੋਂ ਹੀ ਸੀਗਾ। ਘਰ ਦੇ ਵਿੱਚੋਂ ਮੰਮੀ ਗਾਉਂਦੇ ਸੀਗੇ ਤੇ ਉਹਨਾਂ ਨੂੰ ਦੇਖ ਦੇਖ ਹੀ ਬਸ ਗਾਉਣਾ ਸ਼ੁਰੂ ਕਰਿਆ।
ਅੱਛਾ, ਮਾਤਾ ਜੀ ਕੇ ਪ੍ਰੋਫੈਸ਼ਨਲੀ ਗਾਉਂਦੇ ਸੀ ਜਾਂ ਵੈਸੇ ਸ਼ੌਂਕੀਆ ਤੌਰ ਤੇ?
ਨਹੀਂ, ਮਾਤਾ ਜੀ ਸ਼ੌਂਕੀਆ ਤੌਰ 'ਤੇ ਗਾਉਂਦੇ ਸੀਗੇ ਤੇ ਉਹ ਟਾਈਮ ਦੇ ਵਿੱਚ ਚਲੋ ਜਿੰਨਾ ਕੁ ਉਹਨਾਂ ਨੂੰ ਮਿਲਿਆ ਆਪਣੇ ਸਾਡੇ ਪਰਿਵਾਰ 'ਚੋਂ ਨਾਨਾ ਨਾਨੀ ਤੋਂ, ਤੇ ਉਹਨਾਂ ਸਿਸਟਮ ਜਿੱਦਾਂ ਬਣਦਾ ਗਿਆ ਉਹ ਪਲੇਟਫਾਰਮ।
ਵੀ ਉਹ ਉਹਨਾਂ ਨੇ ਵੈਸੇ ਤਾਂ ਕੋਈ ਗਾਣਾ Song ਨਹੀਂ ਕੀਤਾ ਹੋਣਾ ਉਹਨਾਂ ਨੇ,
ਹਾਂ, ਨਹੀਂ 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 ਨਹੀਂ, ਉਹਨਾਂ ਨੂੰ ਜੋ ਪਲੇਟਫਾਰਮ ਉਹ ਨਹੀਂ ਮਿਲਿਆ, ਚਲੋ ਮੇਰੇ ਥਰੂ ਉਹਨਾਂ ਨੂੰ ਮੈਂ ਹੁਣ ਉਹ ਕਿਤੇ ਨਾ ਕਿਤੇ ਲੈ ਕੇ ਜਾਊਂਗਾ।
ਤੇ ਫਿਰ ਤਾਂ ਘਰ ਦੇ ਸਪੋਰਟ ਕਰਦੇ ਹੋਣਗੇ ਨਾ।
ਸਪੋਰਟ ਕਰਦੇ ਆ ਜੀ, ਬਹੁਤ ਸਪੋਰਟ ਕਰਦੇ ਆ, ਮੰਮੀ ਡੈਡੀ ਬਹੁਤ ਸਪੋਰਟ ਕਰਦੇ ਆ।
ਤੇ ਹੁਣ ਤੱਕ ਫਿਰ ਤੁਸੀਂ ਕਿੰਨੇ ਗਾਣੇ ਆ ਚੁੱਕੇ ਆ ਤੁਹਾਡੇ?
ਮੇਰੇ ਹੁਣ ਤੱਕ ਪੰਜ ਤੋਂ ਛੇ ਗਾਣੇ ਰਿਲੀਜ਼ ਹੋ ਚੁੱਕੇ ਹੈਗੇ।
ਕਿਆ ਬਾਤ ਹੈ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਤੁਹਾਡੇ ਆਪਣੇ ਚੈਨਲ ਤੇ ਸਾਰੇ?
ਨਹੀਂ, ਮੇਰੇ ਆਪਣੇ ਚੈਨਲ 'ਤੇ ਦੋ ਗਾਣੇ ਆ ਤੇ ਉਸ ਤੋਂ ਬਿਨਾਂ ਦੋ ਪੀ ਟੀ ਸੀ ਦੀਆਂ ਸ਼ਾਰਟ ਫਿਲਮਾਂ ਦੇ ਵਿੱਚ ਗਾਣੇ ਆਏ ਹੈਗੇ ਤੇ ਹਾਂਜੀ ਹਾਂਜੀ ਬਾਈ, ਤੇ ਉਸ ਤੋਂ ਬਿਨਾਂ ਹੋਰ ਦੋ ਦੋ ਤਿੰਨ ਸਿੰਗਲ ਟਰੈਕ ਨੇ, ਉਹ ਅਲੱਗ-ਅਲੱਗ ਚੈਨਲਾਂ 'ਤੇ ਆਏ ਆ।
ਅੱਛਾ, ਪੀਟੀਸੀ ਦੇ ਸ਼ਾਰਟ ਫਿਲਮਾਂ 'ਚ। ਠੀਕ। ਜਿੰਨੇ ਵੀ ਗਾਣੇ ਆਏ ਉਹਨਾਂ ਚੋਂ ਸਾਰਿਆਂ ਤੋਂ ਦਿਲ ਦੇ ਨੇੜੇ ਗਾਣਾ ਕਿਹੜਾ ਹੈਗਾ?
ਸਭ ਤੋਂ ਦਿਲ ਦੇ ਨੇੜੇ ਗਾਣਾ ਜੋ ਪਹਿਲਾਂ ਸੁਣਾਇਆ ਸੀ, ਉਹ ਵੀ ਬੜਾ ਸੋਹਣਾ ਗਾਣਾ, ਤੇ ਉਸ ਤੋਂ ਇਲਾਵਾ ਡਾਇਰੀ ਜੋ ਅੱਜ ਕੱਲ੍ਹ ਚੱਲ ਰਿਹਾ ਹੈਗਾ, ਇਹ ਲੇਟੈਸਟ ਗਾਣਾ ਹੈਗਾ।
ਉਸ ਤੋਂ ਇਲਾਵਾ ਹੁਣ ਲੇਟੈਸਟ ਗਾਣਾ ਹੈ ਫਿਰ ਉਹ ਸੁਣਾ ਦਿਓ ਭਰਾ।
ਹਾਂ, ਮੇਰੇ ਕਿਸੇ ਕਿੱਸੇ ਦੇ ਵਿੱਚ ਤੇਰਾ ਜਦ ਜ਼ਿਕਰ ਨਾ ਆਵੇ, ਜਿੰਦ ਮਾਹੀ ਅੱਖਰਾਂ ਨੂੰ ਵੀ ਇਸ ਗੱਲ ਦਾ ਫਿਕਰ ਸਤਾਵੇ। ਹੱਸਦੀ ਦਾ ਚਿਹਰਾ ਤੇਰਾ ਹਾੜ ਦਾ ਲਿਖਾਂ ਸਵੇਰਾ, ਬੋਲੇ ਜਦ ਸੰਗਦੀ ਸੰਗਦੀ ਪੋਹ ਦੀ ਕੋਈ ਸ਼ਾਮ ਹੀ ਲਿਖਦਾ। ਡੈਰੀ ਵੀ ਮਹਿਕਣ ਲੱਗ ਜੇ ਤੇਰਾ ਜੇ ਨਾਮ ਹੀ ਲਿਖਦਾ, ਲੱਗਣਗੇ ਫੁੱਲਾਂ ਵਰਗੇ ਅੱਖਰ ਕੋਈ ਆਮ ਹੀ ਲਿਖਦਾ।
ਕਿਆ ਬਾਤ ਹੈ, ਬਹੁਤ ਖੂਬ ਵੀਰੇ।
Thank you ਬਾਈ।
ਤੇ ਇਹ ਕਿਹਦਾ ਤੁਹਾਡਾ ਆਪਣਾ ਲਿਖਿਆ ਗਾਣਾ ਜਾਂ ਕਿਹਦੇ ਕਿਸ?
ਇਹ ਮੇਰਾ ਦੋਸਤ ਹੈਗਾ ਰਮਨ, ਇਹ ਐਕਚੁਅਲੀ ਇਹ ਅਸੀਂ ਪਹਿਲਾਂ ਵਾਹਵਾ ਟਾਈਮ ਤੋਂ ਇਕੱਠੇ ਹੁੰਦੇ ਸੀ ਚੰਡੀਗੜ੍ਹ, ਤੇ ਉਦੋਂ ਹੀ ਗਾਣਾ ਬੜਾ ਸੋਹਣਾ ਲੱਗਦਾ ਸੀ।
ਹੂੰ
ਅੱਜ ਤੋਂ ਤਿੰਨ ਚਾਰ ਚਾਰ ਸਾਲ ਪਹਿਲਾਂ ਇਹ ਬਾਈ ਨੇ ਗਾਣਾ ਲਿਖਿਆ ਸੀ, ਤੇ ਉਦੋਂ ਹੀ ਬਾਈ ਨੇ ਮੈਨੂੰ ਕਿਹਾ ਸੀ ਵੀ Riyaz ਜੇ ਗਾਣਾ ਕਰਨਾ ਤੇ ਤੂੰ ਕਰਨਾ, ਨਹੀਂ ਨਹੀਂ ਕਰਨਾ।
ਹੂੰ ਅੱਛਾ,
ਸੋ ਇੱਕਦਮ ਹੀ ਇਹ ਚੀਜ਼ਾਂ ਬਣੀਆਂ, ਇੱਕਦਮ ਹੀ ਗਾਣਾ ਪਲਾਨ ਹੋਇਆ ਤੇ ਇੱਕਦਮ ਹੀ ਗਾਣਾ ਇਹ ਰਿਕਾਰਡ ਕਰਿਆ।
ਗਾਣੇ ਲਿਖਦੇ ਤਾਂ ਨਹੀਂ?
ਨਹੀਂ, ਗਾਣੇ ਲਿਖਦਾ ਵੀ ਹਾਂ ਬਾਈ ਮੈਂ। ਇੱਕ ਦੋ ਗਾਣੇ ਮੇਰੇ ਆ ਰਹੇ ਹੈਗੇ, ਡੂਇਟ ਆ ਰਹੇ ਨੇ ਗਾਣੇ, ਤੇ ਕੁਛ ਕੁਛ ਅੱਗੇ ਮੈਂ ਸਿੰਗਲ ਟਰੈਕ ਖੁਦ ਵੀ ਕਰ ਰਿਹਾ ਆਪਣੇ ਗਾਣੇ।
ਅੱਛਾ, ਲਿਖਦੇ ਵੀ। ਹੂੰ Do it ਕਿਹੜੇ ਥੋੜੇ ਚੱਕਵੇਂ ਜਿਹੇ ਬੀਟ ਵਾਲੇ?
ਬੀਟ ਵਾਲੇ ਨਹੀਂ ਕਹਿ ਸਕਦੇ, ਉਹ ਸੈਡ ਰੋਮਾਂਟਿਕ ਕਹਿ ਸਕਦੇ ਹੈਗੇ।
ਅੱਛਾ, ਸੈਡ ਰੋਮਾਂਟਿਕ, ਠੀਕ ਹੈ।
ਹਾਂਜੀ ਹਾਂਜੀ ਬਾਈ।
ਟੇਸਟ ਕੀ ਹੈ ਵੈਸੇ?
ਟੇਸਟ ਸੌਫਟ ਜਾਂ ਜਿੱਦਾਂ ਰੋਮਾਂਟਿਕ ਟੱਚ ਜਾਂ ਹੁੰਦਾ ਹੈਗਾ।
ਅੱਛਾ, ਉਹ ਅੱਗੇ ਕੀ ਸਿੰਗਿੰਗ ਲਾਈਨ ਦੇ ਵਿੱਚ ਕੀ ਸੋਚਿਆ ਹੋਇਆ ਅੱਗੇ ਫਿਊਚਰ ਦੇ ਵਿੱਚ?
ਹਾਂਜੀ ਹਾਂਜੀ ਬਾਈ। ਸਿੰਗਿੰਗ ਲਾਈਨ ਦੇ ਵਿੱਚ ਦੇਖੋ, ਜੋ ਦੇਣਾ ਉਹ ਤਾਂ ਪਰਮਾਤਮਾ ਨੇ ਹੈ ਨਾ ਬਖਸ਼ਿਸ਼ ਕਰਨੀ ਹੈਗੀ।
ਹਾਂ,
ਆਪਾਂ ਤਾਂ ਲੱਗੇ ਹੋਏ ਹਾਂ, ਆਪਣਾ ਕੰਮ ਆ ਗਾਉਣਾ ਤੇ ਆਪਾਂ ਗਾਈ ਜਾ ਰਹੇ ਹਾਂ, ਜੋ ਦੇਣਾ ਉਹ ਉਹਨੇ ਉਹਦੀ ਕਿਰਪਾ ਦੇ ਨਾਲ।
ਹੁਣ ਕਿੱਥੇ ਕਿੱਥੇ ਰਹਿ ਕੇ ਕਰ ਰਹੇ ਹੋ ਸਾਰਾ ਕੰਮ ਇਹ?
ਇਹ ਸਾਰਾ ਕੰਮ ਮੈਂ ਰਹਿ ਰਿਹਾ ਮੋਹਾਲੀ, ਚੰਡੀਗੜ੍ਹ ਰਹਿ ਰਿਹਾ ਹੈਗਾ, ਉੱਥੇ ਹੀ ਸਾਰਾ ਸਟੂਡੀਓ ਵਰਕ ਜੋ ਵੀ ਹੈਗਾ ਉਹ ਉੱਥੇ ਹੀ ਕਰੀਦਾ ਹੈਗਾ।
ਤੇ ਨਾਲ ਨਾਲ ਵੀਰੇ ਹੋਰ ਕੋਈ ਕੰਮ ਵਗੈਰਾ ਕਰਦੇ ਹੋ ਜਾਂ ਸਿੰਗਿੰਗ ਹੀ ਕਰ ਰਹੇ ਹੋ ਫੁੱਲ ਟਾਈਮ?
ਨਹੀਂ, ਸਾਰਾ ਟਾਈਮ ਮੈਂ ਮਿਊਜ਼ਿਕ ਨੂੰ ਹੀ ਦਿੰਦਾ ਹੈਗਾ, ਮਿਊਜ਼ਿਕ ਨੂੰ ਦਿੰਦਾ।
ਮਿਊਜ਼ਿਕ ਨੂੰ ਦੇ ਰਹੇ ਹੋ, ਠੀਕ ਹੈ, ਬਹੁਤ ਸਹੀ ਹੈ ਫਿਰ ਤਾਂ।
ਹਾਂਜੀ ਜੀ ਬਾਈ।
ਤੇ ਅੱਗੇ ਫਿਰ ਹੋਰ ਜਿਵੇਂ ਤੁਹਾਡੇ ਸ਼ਾਰਟ ਮੂਵੀਜ਼ ਦੇ ਵਿੱਚ ਗਾਣੇ ਆ ਚੁੱਕੇ ਆ ਨਾ, ਮਤਲਬ ਐਜ਼ ਏ ਪਲੇਬੈਕ ਸਿੰਗਰ ਹੀ ਆਉਂਦੇ ਆ ਨਾ ਉਹ, ਤੇ ਉਹਦੇ 'ਚ ਤੁਹਾਡੀ ਆਵਾਜ਼ ਕਿਤੇ ਨਾ ਕਿਤੇ ਜੱਚਦੀ ਹੋਊਗੀ ਹੈ ਨਾ, ਤਾਂ ਹੀ ਗੱਲ ਬਣਦੀ ਹੋ।
ਜੀ ਜੀ ਬਾਈ। ਐਜ਼ ਏ ਪਲੇਬੈਕ, ਹਾਂ ਪਲੇਬੈਕ ਸਿੰਗਰ। ਜੀ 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 ਬਾਈ ਜੀ।
ਤੇ ਉਹ 'ਚ ਫਿਰ ਕੀ ਲੱਗਦਾ ਤੁਹਾਨੂੰ, ਮੂਵੀਜ਼ ਵਗੈਰਾ 'ਚ ਵੀ ਲੱਗਦਾ ਫਿਊਚਰ ਇਹਨਾਂ ਚੀਜ਼ਾਂ?
ਹਾਂਜੀ ਬਾਈ, ਅੱਗੇ ਉਹਨਾਂ ਦੇ ਥਰੂ ਹੀ ਮੈਨੂੰ ਹੁਣ ਕੁਛ ਚੀਜ਼ਾਂ ਮਿਲੀਆਂ ਨੇਗੀਆਂ, ਪਲੈਟਫਾਰਮ ਮਿਲੇ ਹੈਗੇ।
ਹੂੰ
ਅਗਰ ਗਾਣੇ ਸੋਹਣੇ ਨੇ ਤੇ ਉਹਨਾਂ ਦੇ ਥਰੂ ਹੀ ਮੈਨੂੰ ਹੁਣ ਅੱਗੇ ਕੁਛ ਪ੍ਰੋਜੈਕਟ ਮਿਲੇ ਨੇ ਜੋ ਬਹੁਤ ਵਧੀਆ ਵੱਡੇ ਪ੍ਰੋਜੈਕਟ ਨੇ, ਤੇ ਉਹ ਹੁਣ ਤੁਸੀਂ ਰੀਸੈਂਟ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸੁਣੋਗੇ।
ਹੂੰ
ਕੁਛ ਗਾਣੇ ਫਿਲਮਾਂ ਦੇ ਨੇਗੇ, ਕੁਛ ਗਾਣੇ ਸਿੰਗਲ ਟਰੈਕ ਟਰੈਕਸ ਨੇਗੇ, ਤੇ ਉਹ ਚਲੋ ਜਦੋਂ ਆਉਣੇ ਹੈਗੇ ਹੈ ਨਾ।
ਹੂੰ ਤੇ ਪਹਿਲਾ ਗਾਣਾ ਕਦੋਂ ਆਇਆ ਸੀ?
ਪਹਿਲਾ ਗਾਣਾ ਬਾਈ ਆਇਆ ਸੀਗਾ ਤਕਰੀਬਨ ਅੱਜ ਤੋਂ ਦੋ ਕੁ ਸਾਲ ਪਹਿਲਾਂ, ਸਾਲ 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 ਦੋ ਸਾਲ ਪਹਿਲਾਂ।
ਅੱਛਾ, ਦੋ ਸਾਲ, ਠੀਕ ਹੈ।
ਜੀ ਬਾਈ।
ਦੋ ਸਾਲ ਦੇ ਵਿੱਚ ਆਪਾਂ ਕਹਿ ਲਈਏ ਕਿ ਪੰਜ ਕੁ ਗਾਣੇ ਆ ਚੁੱਕੇ।
ਪੰਜ ਪੰਜ ਕੁ ਗਾਣੇ ਕਰ ਚੁੱਕਿਆ ਮੈਂ। ਹਾਂ,
ਸਾਰਿਆਂ ਤੋਂ ਜਿਹੜਾ ਵਧੀਆ ਗਾਣਾ ਚੱਲਿਆ ਉਹ ਕਿਹੜਾ ਸੀਗਾ?
ਉਹ ਗਾਣਾ ਹਾਂ ਡਾਇਰੀ ਸੀਗਾ ਜੋ ਹੁਣ ਚੱਲ ਰਿਹਾ ਪ੍ਰੈਜ਼ੈਂਟ।
ਅੱਛਾ, ਡਾਇਰੀ ਵਾਲਾ, ਇਹ ਤਾਂ ਲੇਟੈਸਟ ਹੀ ਹੈ ਨਾ, ਇਹ ਮਤਲਬ ਸਾਰਿਆਂ ਤੋਂ ਵਧੀਆ ਮਕਬੂਲ ਹੋਇਆ।
ਹਾਂਜੀ, ਇਹ ਲੇਟੈਸਟ ਹੈ। ਹਾਂਜੀ ਬਾਈ, ਇਹ ਸਭ ਹਾਂ ਸਭ ਤੋਂ ਵਧੀਆ ਚੱਲ ਰਿਹਾ ਹੈਗਾ।
ਤੇ ਹੋਰ ਜਿਵੇਂ ਇੱਕ ਹੁੰਦਾ ਕਿ ਜਦੋਂ ਇੱਕ ਮੈਂ ਜੋ ਸੁਣੀ ਸੀ, ਮੈਂ ਨਾ ਕਿਸੇ ਨੂੰ ਐਕਟਿੰਗ ਬਾਰੇ ਪੁੱਛਿਆ ਸੀਗਾ, ਉਹ ਕਹਿੰਦੇ ਜੇ ਤੁਸੀਂ ਐਕਟਿੰਗ ਸਿੱਖਣੀ ਹੈ ਤਾਂ ਚੰਗੇ ਐਕਟਰਾਂ ਨੂੰ ਦੇਖੋ।
ਜੀ ਜੀ ਬਾਈ।
ਹੁਣ ਜੇ ਸਿੰਗਿੰਗ ਆਪਾਂ ਚੰਗੀ ਕਰਨੀ ਤਾਂ ਚੰਗੇ ਸਿੰਗਰਾਂ ਨੂੰ ਸੁਣਨਾ ਪਊ।
ਜੀ ਜੀ ਬਾਈ।
ਉਹ ਉਹ ਚੰਗੀ ਸਿੰਗਿੰਗ ਕਰਨ ਦੇ ਲਈ ਤੁਸੀਂ ਕਿਹੜੇ ਕਿਹੜੇ ਸਿੰਗਰਾਂ ਨੂੰ ਸੁਣਦੇ ਜਾਂ ਸੁਣਨਾ ਚਾਹੀਦਾ ਵੈਸੇ?
ਜੀ ਜੀ ਬਾਈ। ਜੇ ਮੇਰੇ ਅਕੋਰਡਿੰਗ ਤਾਂ ਮੈਂ ਜ਼ਿਆਦਾਤਰ ਜਿੱਦਾਂ ਕਮਲ ਖਾਨ ਬਾਈ ਹੋਇਆ ਜਾਂ ਫਿਰੋਜ਼ ਖਾਨ ਹੋਏ ਜਾਂ ਕੋਈ ਵੀ ਇੱਦਾਂ ਦਾ ਆਰਟਿਸਟ ਜਿਹਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਜਿਹਦਾ ਕੋਈ ਵੀ ਗਾਣਾ ਚੰਗਾ ਲੱਗਿਆ ਮੈਂ ਉਹ ਮਤਲਬ ਅਡੋਪਟ ਕਰ ਲੈਂਦਾ, ਉਹ ਫਿਰ ਉਹਦੇ 'ਤੇ ਮੈਂ riyaaz ਕਰਦਾ ਹੈਗਾ।
ਹੂੰ ਹੂੰ ਹੂੰ
ਉਹ ਕੋਈ ਵੀ ਹੋ ਸਕਦਾ।
ਮਤਲਬ ਕੋ- ਕੋਈ ਗਾਣਾ ਜਿਹੜਾ ਵੀ ਜਿਹੜੇ ਤੇ Riyaz ਕਰਨਾ ਬਹੁਤ ਚੰਗਾ ਲੱਗਦਾ ਹੋਵੇ, ਜਿਹੜੇ ਤੇ ਸਿੱਖਣ ਦੀ ਭਾਵਨਾ ਵਧੀਆ ਹੁੰਦੀ ਹੋਵੇ, ਕਿਹੜਾ ਗਾਣਾ ਹੈ ਜਿਹੜੇ ਦਿਲ ਦੇ ਨੇੜੇ ਕਿਸੇ ਵੀ ਸਿੰਗਰ ਦਾ ਵਧੀਆ ਜਿਹੜਾ ਲੱਗਦਾ ਹੈ?
ਜਿਵੇਂ ਕਿ ਸਰਦੂਲ ਸਿਕੰਦਰ ਜੀ ਦਾ ਗਾਣਾ ਹੈ ਨਾ, ਉਹ ਜ਼ਿਆਦਾਤਰ ਗੁਣਗੁਣਾਈਦਾ ਹੈ ਆਪਾਂ ਹਾਰਮੋਨੀਅਮ 'ਤੇ ਜਦੋਂ ਬੈਠੀਦਾ ਅਤੇ ਉਹ ਮੋਸਟਲੀ ਆਪਾਂ ਗਾ ਹੀ ਲਈਦਾ ਹੈਗਾ।
ਕਿਹੜਾ?
ਜਾਂ ਅੱਖੋਂ ਓਹਲੇ ਹੋ ਜਾਣੀ, ਨਾਲੇ ਜਸ਼ਨ ਮਨਾ ਲੈ ਗੈਰਾਂ ਦੇ। ਹਾਂ ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਹਾਂ ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ, ਹਾਂ ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਕਰ ਗਈ ਕੀ ਕਰੀਏ ਹਾਏ। ਹਾਂ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਹਾਏ। ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਹੋ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਬਹੁਤ ਖੂਬ ਬਾਈ। ਤੇ ਸਰਦੂਲ ਸਿਕੰਦਰ ਸਾਹਿਬ ਦਾ ਗਾਣਾ ਜਨਾ ਬਹੁਤ ਚੋਟੀ ਦੇ ਕਲਾਕਾਰ ਹਨਾ, ਉਹਨਾਂ ਦਾ ਗਾਣਾ ਗਾਉਣਾ ਬਹੁਤ ਔਖਾ ਹੈ ਨਾ, ਪਰ ਮੈਂ ਕਹਿੰਦਾ ਵੀ ਜਿਹੜੀ ਪ੍ਰੈਕਟਿਸ ਉਹਨਾਂ ਦੇ ਗਾਣੇ ਤੇ ਹੋ ਸਕਦੀ ਹੈ, ਫਿਰ ਉਦੋਂ ਮੁੜ ਕੇ ਛੋਟਾ ਗਾਣਾ ਗਾਉਣਾ ਕੋਈ ਤੁਹਾਡੇ ਲਈ ਔਖਾ ਨਹੀਂ ਰਹਿ ਜਾਂਦਾ ਹਨਾ।
ਜੀ ਬਾਈ, thank you ਬਾਈ। ਹਾਂਜੀ ਬਾਈ, ਬਹੁਤ ਔਖਾ ਜੀ, ਬਹੁਤ। ਮਤਲਬ ਗਾਣਾ ਵੱਡਾ ਛੋਟਾ ਨਹੀਂ ਹੁੰਦਾ, ਉਹਨੂੰ ਨਿਭਾਉਣ ਵਾਲਾ ਇੱਕ ਅੱਛਾ ਹੋਣਾ ਚਾਹੀਦਾ ਆਰਟਿਸਟ, ਹੈ ਨਾ।
ਹਾਂ ਸਹੀ ਹੈ।
ਜੀ ਬਾਈ।
ਤੇ ਹੋਰ ਬਈ ਕੋਈ ਗੱਲ ਕਹਿਣੀ ਹੋਵੇ?
ਬਸ ਮੈਂ ਇਹੀ ਕਹੂੰਗਾ ਬਾਈ ਕਿ ਵੀ ਜੋ ਵੀ ਤੁਸੀਂ ਅੱਗੇ ਰਿਪਰੈਜ਼ੈਂਟ ਕਰਨਾ ਚਾਹੁੰਦੇ ਹੋ ਉਹ ਵਧੀਆ, ਜੋ ਬਾਈ ਹੁਣੀ ਮੇਰੇ ਭਰਾ ਲਾ ਲਓ ਹੈ ਨਾ, ਜਿਹੜੇ ਬਾਈ ਅੱਗੇ ਹੁਣ ਗਾਉ ਗਾਉਂਦੇ ਨੇ ਜਾਂ ਜਿਨ੍ਹਾਂ ਦੇ ਟਰੈਕ ਸਾਰੇ ਨੇ, ਚੰਗੀ ਚੀਜ਼ ਸੁਣੋ ਅਤੇ ਚੰਗੀ ਚੀਜ਼ ਲੋਕਾਂ ਨੂੰ ਸੁਣਾਓ।
ਹੂੰ ਹੂੰ ਹੂੰ
ਬਸ ਮੈਂ ਇਹੀ।
ਸਹੀ ਹੈ। ਤੇ ਵੈਸੇ ਵੈਸੇ ਵੀ ਮੁਸ਼ਕਲਾਂ ਕੀ ਆਉਂਦੀਆਂ ਜਿਵੇਂ ਨਵਾਂ ਸਿੰਗਰ ਕੋਈ ਆਉਂਦਾ ਹੈ, ਉਹਨੂੰ ਮਤਲਬ ਸਟਾਰਟਿੰਗ ਦੇ ਵਿੱਚ ਕਈ ਵਾਰ ਨਾ ਪਲੇਟਫਾਰਮ ਨਹੀਂ ਮਿਲਦਾ ਜਾਂ ਰਾਹ ਨਹੀਂ ਮਿਲਦਾ, ਕੀ ਕੀ ਮੁਸ਼ਕਲਾਂ ਮੇਨ ਤੁਹਾਨੂੰ ਕੀ ਫੇਸ ਕਰਨੀਆਂ ਪਈਆਂ?
ਜੀ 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 ਬਾਈ। ਬਾਈ ਮੁਸ਼ਕਿਲਾਂ ਤਾਂ ਦੇਖੋ ਬਹੁਤ ਫੇਸ ਕਰਨੀਆਂ ਪਈਆਂ ਉਦੋਂ ਤੋਂ ਲੈ ਕੇ ਸ਼ੁਰੂਆਤ ਜਦੋਂ ਮੈਂ ਸ਼ੁਰੂ ਕਰਿਆ ਸੀ, ਮੈਨੂੰ ਨਹੀਂ ਸੀ ਪਤਾ ਹੁੰਦਾ ਕਿ ਵੀ ਗਾਣਾ ਮੈਂ ਕਿਹਨੂੰ ਕਹਾਂ ਤੇ ਵੀ ਮੈਂ ਰਿਕਾਰਡ ਕਿੱਦਾਂ ਕਰਨਾ। ਕਿਉਂ?
ਹੂੰ
ਕਿਉਂਕਿ ਮੇਰਾ ਜੋ ਸਰਕਲ ਸੀਗਾ ਉਹ ਸਰਕਲ ਛੋਟਾ ਛੋਟਾ, ਮਤਲਬ ਕਿ ਵੀ ਕੋਈ ਇਸ ਲਿੰਕ ਦੇ ਵਿੱਚ ਨਹੀਂ ਸੀ, ਅਤੇ ਮੈਂ ਲਿੰਕ ਦੇ ਵਿੱਚ ਮਤਲਬ ਆਪਣੇ ਲੋਕ ਲੈ ਕੇ ਆਇਆ, ਬੜੇ ਲੋਕਾਂ ਨੂੰ ਮਿਲਿਆ ਅਤੇ ਮਿਲ ਕੇ ਉਹਨਾਂ ਨਾਲ ਮੈਂ ਆਪਣੇ ਲਿੰਕਸ ਬਣਾਏ, ਬੈਠਿਆ ਉੱਠਿਆ, ਜੋ ਵੀ ਚੀਜ਼ਾਂ ਛੋਟੀਆਂ ਛੋਟੀਆਂ ਕਰਨੀਆਂ ਹੁੰਦੀਆਂ ਮੈਂ ਕਰੀਆਂ, ਸਾਰੀਆਂ ਕਰੀਆਂ।
ਹੂੰ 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 ਹੂੰ
ਅੱਜ ਕਿਤੇ ਜਾ ਕੇ ਮੈਂ ਆਹ ਮੁਕਾਮ 'ਤੇ ਪਹੁੰਚਿਆ ਕਿ ਅੱਜ ਮੈਂ ਕਿਤੇ ਵੀ ਸਟੂਡੀਓ 'ਚ ਜਾਂਦਾ ਤਾਂ ਮੈਨੂੰ ਉਹ ਨਹੀਂ ਹੁੰਦਾ ਕਿ ਵੀ ਹਾਂ ਯਾਰ, ਕਿਸੇ ਟਾਈਮ ਐਂ ਹੁੰਦਾ ਸੀਗਾ ਵੀ ਯਾਰ ਸਟੂਡੀਓ ਮੈਂ ਕਿਹਨੂੰ ਕਹਾਂ ਜਾ ਕੇ ਕਿ ਵੀ ਯਾਰ ਮੈਂ ਗਾਣਾ ਰਿਕਾਰਡ ਕਰਨਾ, ਮਤਲਬ ਮੈਨੂੰ ਪ੍ਰੋਸੈਸ ਬਿਲਕੁਲ ਨਹੀਂ ਸੀ ਪਤਾ ਵੀ ਕਿੱਦਾਂ ਕੀ ਹੁੰਦਾ।
ਹੂੰ ਹੂੰ
ਪਰ ਅੱਜ ਦੇ ਟਾਈਮ 'ਚ ਚਲੋ ਪਰਮਾਤਮਾ ਦੀ ਕਿਰਪਾ ਕਿ ਵੀ ਆਪਾਂ ਅੱਜ ਕਿਤੇ ਵੀ ਜਾਂਦੇ ਹਾਂ ਤਾਂ ਬੜੀ ਇੱਜ਼ਤ ਮਿਲਦੀ ਹੈ, ਬਹੁਤ ਮਾਣ ਮਿਲਦਾ ਹੈਗਾ।
ਜਿਵੇਂ ਤੁਹਾਡਾ ਗਾਣਾ ਪਹਿਲਾਂ ਦੋ ਸਾਲ ਪਹਿਲਾਂ ਆਇਆ, ਤੇ ਗਾਣਾ ਕਰਨ ਦੀ ਕੋਸ਼ਿਸ਼ ਕਰਦੇ ਨੂੰ ਵੈਸੇ ਕਿੰਨੇ ਸਾਲ ਹੋ ਗਏ ਸੀ?
ਜੀ ਜੀ ਬਾਈ। ਬਾਈ ਉਸ ਤੋਂ ਪਹਿਲਾਂ ਵਾਹਵਾ ਟਾਈਮ ਹੋ ਗਿਆ, ਐਂ ਲਾ ਲਓ ਕਿ ਵੀ ਕਾਫੀ ਸਾਲ ਹੋ ਗਏ ਕਿ ਵੀ ਉਹ ਗਾਣਾ ਕਾਫੀ ਪੁਰਾਣਾ ਬਣਿਆ ਹੋਇਆ ਸੀਗਾ। ਉਹ ਪੁਰਾਣਾ ਬਣਾ ਹੋਣ ਕਰਕੇ ਫਿਰ ਹੌਲੀ ਹੌਲੀ ਕਰਕੇ ਉਹ ਦੋ ਤਿੰਨ ਵਾਰੀ ਅਸੀਂ ਬਣਾਇਆ ਦੁਬਾਰਾ।
ਮਤਲਬ ਉਹ ਫਿਰ ਦੋ ਸਾਲ ਪਹਿਲਾਂ ਆਇਆ ਗਾਣਾ। ਮਤਲਬ ਮੈਂ ਤੁਹਾਨੂੰ ਕਿੱਦਾਂ ਦੱਸਾਂਗੇ ਵੀ ਕਿਵੇਂ ਕਹਿ ਸਕਦੇ ਹੈਗੇ।
ਚਾਰ ਪੰਜ ਸਾਲ ਹੋ ਗਏ ਵੀ ਜਿਵੇਂ ਕਈ ਵਾਰ ਬੰਦਾ ਕਹਿੰਦਾ ਵੀ ਇਹਨਾਂ ਦਾ ਗਾਣਾ ਆ ਗਿਆ।
ਹਾਂ, ਮਤਲਬ ਜਿਵੇਂ ਗਾਣਾ ਰੱਖ ਕੇ ਆਪਾਂ ਛੱਡ ਦਿੰਨੇ ਹੈਗੇ, ਆਪਾਂ ਨੂੰ ਪਤਾ ਕਿ ਆਪਾਂ ਇਹ ਗਾਣਾ ਕਰਨਾ ਹੈਗਾ ਤੇ ਉਹ ਛੱਡਤਾ, ਉਹ ਆਪਾਂ ਨੂੰ ਪਤਾ ਨਹੀਂ ਕਿ ਉਹਦੀ ਵਾਰੀ ਕਦੋਂ ਆਉਣੀ ਹੈਗੀ, ਹਨਾ।
ਹੂੰ ਹੂੰ ਹੂੰ
ਤੋ ਇਦਾਂ ਕਰਕੇ ਉਹ ਸੀਗਾ, ਕਿਉਂਕਿ ਮੇਰੇ ਕੋਲੇ ਤਾਂ ਹੋਰ ਬੈਕ ਤੇ ਪ੍ਰੋਜੈਕਟ ਹੈ ਵੀ ਨਹੀਂ ਸੀ, ਮੇਰੇ ਕੋਲੇ ਉਹੀ ਗਾਣਾ ਸੀਗਾ। ਉਸ ਤੋਂ ਬਾਅਦ ਫਿਰ ਸਾਰੇ ਗਾਣੇ ਰੈਡੀ ਕਰੇ, ਨੈਕਸਟ ਗਾਣਾ ਕਰਿਆ, ਫਿਰ ਉਹ ਤੋਂ ਬਾਅਦ ਫਿਰ ਇੱਕ ਗਾਣਾ ਨੈਕਸਟ ਰੈਡੀ ਕਰਿਆ। ਫਿਰ ਹੁਣ ਹੌਲੀ ਹੌਲੀ ਕਰਦੇ ਪਤਾ ਲੱਗਿਆ ਕਿ ਵੀ ਗਾਣਾ ਕੱਲਾ ਕੱਲਾ ਨਹੀਂ ਛੱਡੀਦਾ, ਉਹ ਤੋਂ ਬਾਅਦ ਬੈਕਿੰਗ ਤੇ ਵੀ ਆਪਾਂ ਨੂੰ ਰੱਖਣੇ ਪੈਂਦੇ ਆ ਪ੍ਰੋਜੈਕਟ।
ਹੂੰ
ਤੋਂ ਫਿਰ ਹੌਲੀ ਹੌਲੀ ਕਰਕੇ ਇਹ ਚੀਜ਼ਾਂ ਬਣਾਈਆਂ। ਹੁਣ ਅੱਜ ਦੀ ਘੜੀ ਆਪਣੇ ਕੋਲੇ ਕਾਫੀ ਗਾਣੇ ਪਏ ਹੈਗੇ, ਆਪਾਂ ਬੈਕ ਟੂ ਬੈਕ ਛੱਡ ਸਕਦੇ ਹਾਂ।
ਠੀਕ ਹੈ।
ਜੀ ਜੀ ਬਾਈ,
ਤਾਂ ਸ਼ੁਕਰੀਆ ਬਾਈ, ਮਿਲ ਕੇ ਬਹੁਤ ਚੰਗਾ ਲੱਗਿਆ।
ਠੀਕ, thank you by, thank you so much, thank you.
ਤੇ ਬਾਕੀ ਬਈ ਵੀਰ ਦੀ ਗਾਇਕੀ ਤੁਹਾਨੂੰ ਕਿਵੇਂ ਲੱਗੀ ਹੈ ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਤੇ ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਜਰੂਰ ਕਰ ਦਿਓ ਜੀ। ਧੰਨਵਾਦ।